ਫਿਲੋਰ ਜੀ ਟੀ ਹਾਈਵੇ ਦੇ ਉੱਤੇ ਮਈਆ ਦਰਬਾਰ ਦੇ ਸਾਹਮਣੇ ਇੱਕ ਕਾਰ ਤੇ ਟੈਂਕਰ ਦੀ ਜ਼ਬਰਦਸਤ ਟੱਕਰ ਵਿੱਚ ਇੱਕ ਔਰਤ ਦੀ ਹੋਈ ਮੌਤ। ਜੀ ਤੁਹਾਨੂੰ ਦੱਸੀਏ ਕਿ ਅੱਜ ਮਿਤੀ ਗਿਆਰਾਂ ਤਿੰਨ ਵੀਹ ਸੌ ਚੌਵੀ ਦਿਨ ਸੋਮਵਾਰ ਸਵੇਰੇ ਸਾਢੇ ਨੌ ਵਜੇ ਦੇ ਕਰੀਬ ਫਿਲੋਰ ਜੀ ਟੀ ਹਾਈਵੇ ਦੇ ਉੱਤੇ ਮਈਆ ਦਰਬਾਰ ਦੇ ਸਾਹਮਣੇ ਸੜਕ ਹਾਦਸੇ ਦੌਰਾਨ ਇੱਕ ਔਰਤ ਦੀ ਮੌਤ ਹੋਣ ਦਾ ਸਮਾਚਾਰ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਫਿਲੋਰ ਜੀ ਟੀ ਹਾਈਵੇ ਦੇ ਉੱਤੇ ਮਈਆ ਦਰਬਾਰ ਦੇ ਸਾਹਮਣੇ ਇੱਕ ਪੈਟਰੋਲ ਟੈਂਕਰ ਖਰਾਬ ਖੜਾ ਸੀ ਜਿਸ ਦਾ ਅਗਲਾ ਟਾਇਰ ਫਟਿਆ ਹੋਇਆ ਸੀ ਜੋ ਡਿਵਾਈਡਰ ਦੇ ਨਾਲ ਖੜਾ ਕੀਤਾ ਹੋਇਆ ਸੀ ਅਤੇ ਡਰਾਈਵਰ ਆਉਣ ਜਾਣ ਵਾਲੇ ਵਾਹਨਾਂ ਨੂੰ ਉਹ ਆਪ ਹੱਥ ਨਾਲ ਇਸ਼ਾਰਾ ਕਰਕੇ ਸੁਚੇਤ ਕਰ ਰਿਹਾ ਸੀ। ਪਰ ਇੱਕ ਕਾਰ ਨੰਬਰ ਪੀ ਬੀ ਜ਼ੀਰੋ ਅੱਠ ਈ ਜ਼ੈਡ ਤੇਈ ਅਠਾਈ ਜਲੰਧਰ ਸਾਈਡ ਤੋਂ ਲੁਧਿਆਣਾ ਨੂੰ ਜਾ ਰਹੀ ਸੀ ਜੋ ਕਿ ਪੈਟਰੋਲ ਟੈਂਕਰ ਦੇ ਵਿੱਚ ਆ ਵੱਜੀ, ਜਿਸ ਨਾਲ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਤੇ ਮੌਕੇ ਤੇ ਹੀ ਕਾਰ 'ਚ ਪਿਛਲੀ ਸੀਟ ਤੇ ਬੈਠੀ ਔਰਤ ਦੀ ਮੌਤ ਹੋ ਗਈ ਅਤੇ ਜ਼ਖਮੀ ਕਾਰ ਡਰਾਈਵਰ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ। ਮੌਕੇ ਤੇ ਪਹੁੰਚੇ ਏਐਸਆਈ ਵਿਜੇ ਕੁਮਾਰ ਨੇ ਦੱਸਿਆ ਕਿ ਔਰਤ ਦੀ ਪਹਿਚਾਣ ਜੈਸਿਕਾ ਵਾਸੀ ਜਲੰਧਰ ਵਜੋਂ ਹੋਈ ਹੈ ਜੋ ਕਿ ਸਕੂਲ ਟੀਚਰ ਸੀ। ਉਹਨਾਂ ਨੇ ਕਿਹਾ ਕਿ ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਕਰ ਦਿੱਤੀ ਜਾਵੇਗੀ।
ਮੇਰਾ ਨਾਂ ਗਾਮੇ ਸ਼ਾਹ ਆ ਜੀ।
ਹਾਂਜੀ, ਕੀ ਹੋਇਆ?
ਹਾਏ, ਮੇਰੀ ਛਾਤੀ ਤੇ ਦਰਦ ਹੈ ਇੱਥੇ। ਭਾਜੀ, ਉਧਰੋਂ ਆ ਰਹੇ ਜਲੰਧਰੋਂ, ਮੈਨੂੰ ਪਤਾ ਹੀ ਨਹੀਂ ਲੱਗਾ, ਕੁਛ ਦਿਸਿਆ ਹੀ ਨਹੀਂ, ਨੇਰ ਨਹੀਂ ਆ ਗਈ ਅੱਖਾਂ ਮੇਰੇ ਮੇਰੇ ਤੋ ਟਰੱਕ ਖੜਾ ਹੀ ਵਿੱਚ ਵੱਜ ਗਿਆ।
ਕੀ ਹੋਇਆ? ਹਾਂਜੀ ਹਾਂਜੀ। ਹਾਂਜੀ। ਹਾਂ, ਇਹ ਮਗਰ ਕੌਣ ਬੈਠੇ ਸੀ ਪਿੱਛੇ?
ਮੈਡਮ ਬੈਠੇ ਸੀ ਮਗਰ, ਮੈਡਮ।
ਕੀ ਕੌਣ ਹੈ, ਕੀ ਨਾਂ ਇਹਨਾਂ ਦਾ?
ਇਹਨਾਂ ਦਾ ਨਾਂ ਜੈਸਿਕਾ ਮੈਡਮ ਆ।
ਅੱਛਾ, ਟੀਚਰ ਹੈ ਇਹ?
ਟੀਚਰ ਹੈ, ਟੀਚਰ।
ਤੇ ਕਿਹੜੀ ਜਗ੍ਹਾ ਦੇ ਇਹ?
ਜਲੰਧਰ ਦੇ ਆ। ਆਪਣੇ ਪੂਰਨਪੁਰ, ਪੂਰਨਪੁਰ ਤੋਂ ਜਲੰਧਰ।
ਰੌਣਕੀ ਰਾਮ ਜੀ।
ਕੀ ਹੋਇਆ ਕੀ ਆ?
ਮੈਂ ਸਾਹਿਬ ਜੀ, ਮੈਂ ਜਲੰਧਰੋਂ ਹਲਵਾਰੇ ਦਾ ਆਰਮੀ ਦਾ ਤੇਲ ਲੈ ਕੇ ਜਾ ਰਿਹਾ ਸੀਗਾ ਜੀ।
ਹਾਂਜੀ।
ਆ ਫਿਲੋਰ ਮੇਰਾ ਟਾਇਰ ਪਾਟ ਗਿਆ ਜੀ ਮੋਹਰਲਾ ਗੱਡੀ ਦਾ।
ਹਾਂਜੀ।
ਮੈਂ ਜਾ ਕੇ ਆ ਲਾ ਕੇ ਟਾਇਰ ਟੂਰ ਜੈਕ ਲਾ ਰਿਹਾ ਥੱਲੇ ਆਣ ਕੇ, ਫਿਰ ਮੈਨੂੰ ਸਿਗਨਲ ਦੇ ਰਿਹਾ ਹੌਲੀ ਹੌਲੀ ਹੌਲੀ।
ਹਾਂਜੀ।
ਇਹਨੇ ਜੀ ਅੱਖਾਂ ਇਹਦੀਆਂ ਖੁੱਲੀਆਂ ਡਰਾਈਵਰ ਦੀਆਂ, ਇਹਨੇ ਨਹੀਂ ਆਸੇ ਪਾਸੇ ਦੇਖਿਆ।
ਹਾਂ ਹਾਂ। ਹਾਂ।
ਇਹਨੇ ਜਦੋਂ ਵਿੱਚ ਵੱਜਣ ਲੱਗੀ, ਮੈਂ ਆਪਣੇ ਭਈਏ ਨੂੰ ਆਵਾਜ਼ ਦਿੱਤਾ, ਮੈਂ ਕਿਹਾ ਥੱਲਿਓਂ ਨਿਕਲ ਜਾਓ, ਕਾਰ ਵਿੱਚ ਲੱਗੀ ਹੈ। ਇਹ ਪੂਰੀ ਸਪੀਡ ਸੀਗੀ ਜੀ ਇਹਦੀ ਗੱਡੀ ਦੀ, ਹਰ ਇੱਕ ਬੰਦਿਆਂ ਨੂੰ ਮੈਨੂੰ ਪਤਾ ਆ ਜਿਨ੍ਹਾਂ ਨੂੰ ਪਤਾ ਰਿਹਾ ਹੁਣ।
ਸਪੀਡ ਸੀ ਗੱਡੀ ਦੀ? ਇੱਕ ਲੇਡੀ, ਜਾਣਕਾਰੀ ਪਤਾ ਤੁਹਾਨੂੰ, ਇੱਕ ਲੇਡੀ ਦੀ ਡੈਥ ਹੋ ਗਈ ਵਿੱਚ ਗੱਡੀ?
ਉਹ ਲੇਡੀ ਦਾ ਪਤਾ ਹੀ ਨਹੀਂ ਲੱਗਾ ਵੀ ਪਿਛਲੇ ਬੰਨੇ ਸੀ ਇਹ ਹੈਗੀ। ਉਹ ਮੂਹਰੇ ਡਰਾਈਵਰ ਨੂੰ ਕੱਢਿਆ, ਡਰਾਈਵਰ ਕਹਿੰਦਾ ਠੀਕ ਹੈ। ਉਹਦੇ ਮੁੜ ਕੇ ਕੱਢ ਕੇ ਬਾਰੀ ਬੂਰੀ ਖੋਲ ਕੇ ਤੇ ਉਹਨੂੰ ਕੱਢਿਆ। ਉਹ ਬੈਲਟ ਲੱਗੀ ਹੋਈ ਤੇ ਬੈਲਟ ਕੱਟ ਕੇ ਫਿਰ ਬਲੇਡ ਦਿੱਤਾ ਗੱਡੀ ਚੋਂ, ਬੈਲਟ ਕੱਟ ਕੇ ਤੇ ਫਿਰ ਉਹ ਲੇਡੀ ਕੱਢੀ ਆ ਜੀ।
ਕੀ ਗੱਡੀ ਤੁਹਾਡੀ ਖਰਾਬ ਸੀ ਨਾ?
ਗੱਡੀ ਟਾਇਰ ਪਾਟ ਗਿਆ ਜੀ ਮੋਹਰ ਲਾਈ।
ਇੱਕ ਟਰੱਕ ਹੈ ਨੰਬਰ P B zero ਅੱਠ B W zero ਚਾਰ ਚੌਂਹਠ, ਜਿਹਦਾ ਡਰਾਈਵਰ ਰੌਣਕੀ ਰਾਮ ਹੈ। ਟਰੱਕ ਦਾ ਮੂਹਰਲਾ ਟਾਇਰ ਫਟਿਆ ਸੀਗਾ, ਉਹ ਜੈਕ ਲਗਾ ਕੇ ਜੀਟੀ ਰੋਡ ਦੇ ਉੱਪਰ ਡਿਵਾਈਡਰ ਦੇ ਨਾਲ ਟਾਇਰ ਬਦਲ ਰਿਹਾ ਸੀਗਾ। ਪਿੱਛੇ ਇੱਕ ਗੱਡੀ ਹੈ ਐਗਨਸ P B zero ਅੱਠ E Z ਤੇਈ ਅਠਾਈ, ਜਿਹਦਾ ਡਰਾਈਵਰ ਰਾਧੇ ਸ਼ਾਹ ਸੀਗਾ। ਉਹਦੇ ਪਿੱਛੇ ਇੱਕ ਲੇਡੀਜ਼ ਬੈਠੀ ਸੀ, ਮੈਡਮ ਜੈਸੀ ਦਾ, ਇਹ ਰਹਿਣ ਵਾਲੇ ਹੈਗੇ ਪੂਰਨਪੁਰ ਧਨੋਆ ਦੇ। ਉਹ ਮਗਰੋਂ ਆਣ ਕੇ ਖੜੇ ਟਰੱਕ ਦੇ ਵਿੱਚ ਵੱਜੀ ਆ। ਜਿਹੜੀ ਲੇਡੀਜ਼ ਆ ਜੈਸੀ ਦਾ, ਉਹਦੀ ਮੌਕੇ ਤੇ ਹੀ ਮੌਤ ਹੋ ਗਈ ਆ ਤੇ ਡਰਾਈਵਰ ਜਿਹੜਾ ਉਹ ਇੰਜਰਡ ਆ ਤੇ ਜਿਹਨੂੰ ਐਂਬੂਲੈਂਸ ਰਾਹੀਂ ਹਸਪੀਟਲ ਭੇਜ ਦਿੱਤਾ।
ਹੂੰ ਕੀ ਟਰੱਕ ਵਾਲਾ?
ਟਰੱਕ ਵਾਲਾ ਆਪਣੇ ਕੋਲ ਹੈ।
ਹੂੰ ਕੀ ਕਾਰਵਾਈ ਆ?
ਕਾਰਵਾਈ ਜੋ ਬਣਦੀ ਬਿਆਨ ਲੈ ਕੇ ਜੋ ਵੀ ਹੋਏਗੀ, ਉਹ ਕੀਤੀ ਜਾਵੇਗੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।